Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ ਤੁਹਾਡੇ ਅਚੇਤਨ ਮਨ ਦੀ ਸ਼ਕਤੀ ਨਾਮਕ ਕਿਤਾਬ ਦਾ ਅਗਲਾ ਅਧਿਆਇ। ਇਸ ਅਧਿਆਇ ਦਾ ਨਾਮ ਹੈ ਅਚੇਤਨ ਮਨ ਅਤੇ ਮਾਨਸਿਕ ਰੁਕਾਵਟਾਂ। ਸਮੱਸਿਆ ਵਿੱਚ ਹੀ ਉਸ ਦਾ ਹੱਲ ਪਿਆ ਹੁੰਦਾ ਹੈ। ਹਰ ਸਵਾਲ ਵਿੱਚ ਉਸ ਦਾ ਜਵਾਬ ਹੁੰਦਾ ਹੈ। ਜੇ ਤੁਸੀਂ ਕਿਸੇ ਮੁਸ਼ਕਿਲ ਵਿੱਚ ਫਸ ਜਾਂਦੇ ਹੋ ਤੇ ਨਿਕਲਣ ਦਾ ਕੋਈ ਰਾਹ ਨਹੀਂ ਲੱਭਦਾ, ਤਾਂ ਇਹ ਮੰਨ ਲਓ ਕਿ ਅਚੇਤਨ ਮਨ ਦੀ ਅਨੰਤ ਵਿਦਵਤਾ ਨੂੰ ਸਭ ਪਤਾ ਹੈ, ਸਾਰੇ ਸਵਾਲਾਂ ਦੇ ਜਵਾਬ ਹਨ ਅਤੇ ਹੁਣ ਉਹ ਤੁਹਾਡਾ ਹੱਲ ਤਲਾਸ਼ ਰਹੀ ਹੈ। ਤੁਹਾਡਾ ਇਹ ਨਵਾਂ ਮਾਨਸਿਕ ਵਤੀਰਾ ਹੈ ਕਿ ਤੁਹਾਡੀ ਕਰਤਾਰੀ ਵਿਦਵਤਾ ਇੱਕ ਖੁਸ਼ਗਵਾਰ ਹੱਲ ਲੱਭ ਰਹੀ ਹੈ, ਤੁਹਾਨੂੰ ਮੁਸ਼ਕਲ ਦਾ ਹੱਲ ਤਲਾਸ਼ਣ ਯੋਗ ਬਣਾ ਦੇਵੇਗੀ। ਯਕੀਨ ਰੱਖੋ, ਅਜਿਹਾ ਮਾਨਸਿਕ ਵਿਹਾਰ ਵਿਵਸਥਾ, ਸ਼ਾਂਤੀ ਅਤੇ ਸਾਰੀਆਂ ਦਰਪੇਸ਼ ਚੀਜ਼ਾਂ ਦੇ ਅਰਥ ਦੱਸੇਗਾ। ਕਿਸੇ ਆਦਤ ਨੂੰ ਕਿਵੇਂ ਬਣਾਇਆ ਜਾਂ ਹਟਾਇਆ ਜਾਵੇ? ਤੁਸੀਂ ਆਦਤ ਦੇ ਸਿਰਜਣਹਾਰ ਹੋ। ਆਦਤ ਤੁਹਾਡੇ ਅਚੇਤਨ ਮਨ ਦਾ ਕਾਰਜ ਹੈ। ਤੁਸੀਂ ਆਪਣੇ ਚੇਤਨ ਮਨ ਨਾਲ ਵਾਰ-ਵਾਰ ਯਤਨ ਕਰਕੇ ਤੈਰਨਾ ਸਿੱਖਿਆ, ਸਾਈਕਲ ਚਲਾਉਣਾ ਸਿੱਖਿਆ, ਡਾਂਸ ਕਰਨਾ ਸਿੱਖਿਆ ਤੇ ਕਾਰ ਚਲਾਉਣੀ ਸਿੱਖੀ। ਅਚੇਤਨ ਮਨ 'ਚ ਰਚ-ਮਿਚ ਜਾਣ ਤੱਕ ਤੁਸੀਂ ਇਹ ਸਾਰਾ ਕੁਝ ਸਿੱਖਣ ਉੱਪਰ ਚੇਤਨ ਪੱਧਰ ਤੇ ਜ਼ੋਰ ਲਾਇਆ। ਫਿਰ ਇਹ ਅਚੇਤਨ ਮਨ ਵਿੱਚ ਇੱਕ ਆਦਤ ਵਜੋਂ ਗ੍ਰਹਿਣ ਕਰ ਲਿਆ ਗਿਆ। ਇਸ ਨੂੰ ਦੂਜੀ ਕੁਦਰਤ ਕਿਹਾ ਜਾਂਦਾ ਹੈ, ਜੋ ਤੁਹਾਡੇ ਅਚੇਤਨ ਮਨ ਦੀਆਂ ਸਾਰੀਆਂ ਸੋਚਾਂ ਤੇ ਕਾਰਜਾਂ ਨਾਲ ਕੀਤੀ ਪ੍ਰਤੀਕਿਰਿਆ ਹੈ। ਤੁਹਾਨੂੰ ਚੰਗੀ ਜਾਂ ਬੁਰੀ ਆਦਤ ਦੀ ਚੋਣ ਕਰਨ ਦੀ ਖੁੱਲ੍ਹ ਹੈ। ਜੇ ਤੁਸੀਂ ਲਗਾਤਾਰ ਮਾੜੇ ਕਾਰਜ ਜਾਂ ਵਿਚਾਰ ਦੁਹਰਾਓਗੇ ਤਾਂ ਇਹ ਤੁਹਾਡੀ ਆਦਤ ਬਣ ਜਾਣਗੇ। ਬੰਧਨ ਜਾਂ ਲਾਜ਼ਮੀਪੁਣਾ ਤੁਹਾਡੇ ਅਚੇਤਨ ਦਾ ਨਿਯਮ ਹੈ। ਉਹਨੇ ਇੱਕ ਭੈੜੀ ਆਦਤ ਕਿਵੇਂ ਤਿਆਗੀ? ਜੌਨਸ ਨੇ ਮੈਨੂੰ ਕਿਹਾ, ਸ਼ਰਾਬ ਪੀਣ ਦੀ ਬੇਮੁਹਾਰ ਇੱਛਾ ਨੇ ਮੈਨੂੰ ਕਾਬੂ ਕਰ ਰੱਖਿਆ ਹੈ ਤੇ ਮੈਂ ਲਗਾਤਾਰ ਦੋ ਹਫ਼ਤਿਆਂ ਤੱਕ ਟੁੰਨ ਰਹਿੰਦਾ ਹਾਂ। ਮੈਂ ਇਸ ਨਾਮੁਰਾਦ ਆਦਤ ਨੂੰ ਛੱਡ ਨਹੀਂ ਸਕਦਾ। ਇਸ ਬਦਕਿਸਮਤ ਬੰਦੇ ਨਾਲ ਵਾਰ-ਵਾਰ ਇੰਜ ਹੀ ਵਾਪਰਦਾ ਹੈ। ਬੇਹਿਸਾਬੀ ਦਾਰੂ ਪੀਣਾ ਉਹਦੀ ਆਦਤ ਬਣ ਗਿਆ, ਭਾਵੇਂ ਉਸਨੇ ਬਸ ਸ਼ੁਗਲ ਮੇਲੇ ਵਾਸਤੇ ਹੀ ਦਾਰੂ ਪੀਣੀ ਸ਼ੁਰੂ ਕੀਤੀ ਸੀ ਅਤੇ ਅਕਸਰ ਇਹ ਵੀ ਸੋਚਦਾ ਸੀ ਕਿ ਉਹ ਇਸ ਆਦਤ ਨੂੰ ਤਿਆਗ ਕੇ ਹੋਰ ਕੋਈ ਚੰਗੀ ਆਦਤ ਪਾ ਲਵੇ। ਉਸਨੇ ਕਿਹਾ ਕਿ ਉਹ ਆਪਣੀ ਇੱਛਾ ਸ਼ਕਤੀ ਨਾਲ ਇਸ ਖਾਹਿਸ਼ ਨੂੰ ਵਕਤੀ ਤੌਰ ਤੇ ਦਬਾ ਸਕਦਾ ਸੀ, ਪਰ ਉਹ ਹੋਰ ਖਾਹਿਸ਼ਾਂ ਹੀ ਦਬਾਉਂਦਾ ਰਿਹਾ ਤੇ ਮਾਮਲਾ ਵਿਗੜ ਗਿਆ। ਆਦਤ ਛੱਡਣ 'ਚ ਵਾਰ-ਵਾਰ ਅਸਫਲਤਾ ਨੇ ਉਸ ਨੂੰ ਜਚਾ ਦਿੱਤਾ ਕਿ ਉਹ ਇਸ ਆਦਤ ਨੂੰ ਕੰਟਰੋਲ ਕਰਨ ਵਿੱਚ ਇੱਛਾਹੀਣ ਅਤੇ ਸ਼ਕਤੀਹੀਣ ਹੈ। ਉਸ ਦਾ ਕਮਜ਼ੋਰੀ ਦਾ ਅਹਿਸਾਸ ਅਚੇਤਨ ਮਨ ਤੱਕ ਇੱਕ ਤਕੜੇ ਸੁਝਾਅ ਦੇ ਰੂਪ ਵਿੱਚ ਪਹੁੰਚ ਗਿਆ। ਸਿੱਟੇ ਵਜੋਂ ਉਸ ਦੀ ਕਮਜ਼ੋਰੀ ਵੱਧ ਗਈ ਅਤੇ ਉਸ ਦਾ ਜੀਵਨ ਅਸਫਲਤਾ ਦਾ ਘਰ ਬਣ ਗਿਆ। ਮੈਂ ਉਸ ਨੂੰ ਚੇਤਨ ਅਤੇ ਅਚੇਤਨ ਮਨ ਦੇ ਕਾਰਜਾਂ ਨੂੰ ਸਹਿਜ ਬਣਾਉਣਾ ਸਿਖਾਇਆ।
ਜਦੋਂ ਇਹ ਦੋਵੇਂ ਸਹਿਯੋਗੀ ਹੁੰਦੇ ਹਨ ਤਾਂ ਅਚੇਤਨ ਮਨ 'ਚ ਉਤਰਿਆ ਵਿਚਾਰ ਸਾਕਾਰ ਹੁੰਦਾ ਹੈ। ਉਸ ਦੇ ਤਰਕਸ਼ੀਲ ਮਨ ਨੇ ਸਹਿਮਤੀ ਦਿੱਤੀ ਕਿ ਜੇਕਰ ਪੁਰਾਣੀ ਆਦਤ ਉਹਨੂੰ ਬਰਬਾਦੀ ਦੇ ਰਾਹ 'ਤੇ ਲੈ ਕੇ ਗਈ ਹੈ, ਤਾਂ ਉਹ ਚੇਤਨ ਪੱਧਰ 'ਤੇ ਆਜ਼ਾਦੀ, ਸੰਜਮ ਅਤੇ ਮਾਨਸਿਕ ਸ਼ਾਂਤੀ ਵਾਲਾ ਮਾਰਗ ਤਿਆਰ ਕਰ ਸਕਦਾ ਹੈ। ਉਹ ਜਾਣਦਾ ਸੀ ਕਿ ਉਹਦੀ ਭੈੜੀ ਆਦਤ ਆਪ ਮੁਹਾਰੀ ਸੀ, ਫਿਰ ਵੀ ਆਪਣੀ ਚੇਤਨ ਚੋਣ ਰਾਹੀਂ ਉਸਨੇ ਮਹਿਸੂਸ ਕੀਤਾ ਕਿ ਜੇਕਰ ਉਹ ਮਾੜੇ ਸਾਂਚੇ ਵਿੱਚ ਢਲ ਸਕਦਾ ਹੈ ਤਾਂ ਚੰਗੇ ਸਾਂਚੇ ਵਿੱਚ ਵੀ ਢਲ ਸਕਦਾ ਹੈ। ਸਿੱਟੇ ਵਜੋਂ ਉਸਨੇ ਇਹ ਸੋਚਣਾ ਹੀ ਛੱਡ ਦਿੱਤਾ ਕਿ ਉਹ ਆਪਣੀ ਆਦਤ 'ਤੇ ਕਾਬੂ ਪਾਉਣ ਲਈ ਸ਼ਕਤੀਹੀਣ ਹੈ। ਇਸ ਤੋਂ ਵੀ ਵੱਧ, ਉਸਨੇ ਸਮਝ ਲਿਆ ਕਿ ਉਸ ਦੇ ਠੀਕ ਹੋਣ 'ਚ ਸਭ ਤੋਂ ਵੱਡੀ ਰੁਕਾਵਟ ਉਸ ਦੀ ਆਪਣੀ ਸੋਚ ਹੈ। ਇਸ ਕਰਕੇ ਉਸ ਨੂੰ ਆਪਣੀ ਸਮੱਸਿਆ ਹੱਲ ਕਰਨ ਵਿੱਚ ਵਧੇਰੇ ਮਾਨਸਿਕ ਯਤਨ ਕਰਨ ਦੀ ਲੋੜ ਹੀ ਨਹੀਂ ਪਈ। ਉਸ ਦੀ ਮਾਨਸਿਕ ਕਲਪਨਾ ਦੀ ਸ਼ਕਤੀ। ਇੱਕ ਵਿਅਕਤੀ ਨੇ ਸਰੀਰ ਨੂੰ ਨਿਸਲ ਕਰਕੇ ਸਿਥਲਤਾ, ਕੂਕੀ ਅਤੇ ਸਮਾਧੀ ਦੀ ਅਵਸਥਾ 'ਚ ਜਾਣ ਦਾ ਅਭਿਆਸ ਹਾਸਿਲ ਕਰ ਲਿਆ। ਫਿਰ ਉਹ ਆਪਣੇ ਮਨ ਨੂੰ ਮਨ ਇੱਛਿਤ ਕਲਪਨਾ ਨਾਲ ਭਰ ਲੈਂਦਾ ਸੀ, ਕਿਉਂਕਿ ਉਹ ਜਾਣ ਗਿਆ ਸੀ ਕਿ ਅਚੇਤਨ ਮਨ ਉਹਨੂੰ ਸੌਖੀ ਤਰ੍ਹਾਂ ਨਾਲ ਗ੍ਰਹਿਣ ਕਰਕੇ ਸਾਕਾਰ ਕਰ ਸਕਦਾ ਹੈ। ਉਹ ਆਪਣੀ ਬੇਟੀ ਦੀ ਕਾਲਪਨਿਕ ਤਸਵੀਰ ਆਪਣੇ ਮਨ 'ਚੋਂ ਲਿਆਉਂਦਾ, ਜਿਸ 'ਚੋਂ ਬੇਟੀ ਉਸ ਨੂੰ ਉਹਦੀ ਆਜ਼ਾਦੀ ਦੀ ਮੁਬਾਰਕ ਦਿੰਦਿਆਂ ਕਹਿ ਰਹੀ ਹੁੰਦੀ ਸੀ, "ਡੈਡੀ, ਤੁਹਾਨੂੰ ਘਰ 'ਚ ਦੇਖਣਾ ਕਿੰਨਾ ਚੰਗਾ ਲੱਗਦਾ ਹੈ।" ਦਾਰੂ ਪੀਣ ਦੀ ਆਦਤ ਕਾਰਨ ਉਹਨੇ ਆਪਣਾ ਪਰਿਵਾਰ ਖੁਆ ਲਿਆ ਸੀ। ਘਰ ਵਾਲੇ ਉਸ ਨੂੰ ਵੜਨ ਨਹੀਂ ਸਨ ਦਿੰਦੇ ਤੇ ਉਹਦੀ ਵਹੁਟੀ ਉਸ ਨੂੰ ਬੁਲਾਉਣਾ ਤੱਕ ਨਹੀਂ ਸੀ ਚਾਹੁੰਦੀ। ਉਹ ਲਗਾਤਾਰ ਵਿਧੀਵਤ ਰੂਪ ਵਿੱਚ ਉੱਪਰ ਦੱਸੇ ਅਨੁਸਾਰ ਸਮਾਧੀ ਦੀ ਅਵਸਥਾ ਵਿੱਚ ਜਾਂਦਾ। ਜਦੋਂ ਉਹਦਾ ਧਿਆਨ ਭਟਕਣ ਲੱਗਦਾ ਤਾਂ ਉਹ ਫੌਰਨ ਆਪਣੀ ਬੇਟੀ ਦੀ ਕਾਲਪਨਿਕ ਤਸਵੀਰ ਯਾਦ ਕਰ ਲੈਂਦਾ, ਜਿਸ 'ਚ ਬੇਟੀ ਦੀ ਮੁਸਕਰਾਹਟ, ਘਰ ਦਾ ਦ੍ਰਿਸ਼ ਅਤੇ ਉਹਦੀ ਚਹਿਕਦੀ ਆਵਾਜ਼ ਨਾਲ ਭਰਿਆ ਮਾਹੌਲ ਹੁੰਦਾ। ਇਹ ਸਾਰਾ ਕੁਝ ਉਸਦੇ ਮਨ ਦੀ ਨਵੀਂ ਘਾੜਤ ਘੜਦਾ। ਇਹ ਬੜਾ ਧੀਮਾ ਅਮਲ ਸੀ, ਪਰ ਉਸਨੇ ਜਾਰੀ ਰੱਖਿਆ। ਉਸਨੇ ਇਹ ਸੋਚ ਅਪਣਾ ਲਈ ਕਿ ਛੇਤੀ ਜਾਂ ਦੇਰੀ ਨਾਲ ਉਹ ਆਪਣੇ ਅਚੇਤਨ ਮਨ ਵਿੱਚ ਆਦਤਾਂ ਦਾ ਇੱਕ ਨਵਾਂ ਪੈਟਰਨ ਉਸਾਰ ਲਵੇਗਾ। ਮੈਂ ਉਸ ਨੂੰ ਦੱਸਿਆ ਕਿ ਉਹ ਆਪਣੇ ਚੇਤਨ ਮਨ ਨੂੰ ਇੱਕ ਕੈਮਰੇ ਵਾਂਗ ਸਮਝੇ ਅਤੇ ਅਚੇਤਨ ਮਨ ਨੂੰ ਇੱਕ ਪਲੇਟ ਜਾਂ ਸਕਰੀਨ ਵਾਂਗ, ਜਿਸ 'ਤੇ ਇਹ ਕੈਮਰੇ ਨਾਲ ਖਿੱਚੀ ਤਸਵੀਰ ਸਾਕਾਰ ਹੁੰਦੀ ਹੈ। ਇਸ ਦਾ ਉਸ ਉੱਪਰ ਬੜਾ ਪ੍ਰਭਾਵ ਪਿਆ ਤੇ ਉਹ ਸਾਰਾ ਜ਼ੋਰ ਵਧੀਆ ਤਸਵੀਰ ਬਣਾ ਕੇ ਅਚੇਤਨ ਮਨ ਦੀ ਸਕਰੀਨ ਤੱਕ ਲਿਜਾਣ ਵਿੱਚ ਲੱਗਾ ਰਿਹਾ। ਫਿਲਮਾਂ ਹਨੇਰੇ 'ਚ ਡਿਵੈਲਪ ਕੀਤੀਆਂ ਜਾਂਦੀਆਂ ਹਨ। ਇਸੇ ਤਰ੍ਹਾਂ ਮਾਨਸਿਕ ਫਿਲਮਾਂ ਅਚੇਤਨ ਮਨ ਦੇ ਡਾਰਕ ਰੂਮ ਵਿੱਚ ਡਿਵੈਲਪ ਹੁੰਦੀਆਂ ਹਨ। ਨਿਸ਼ਾਨੇਦਾਰ ਧਿਆਨ। ਇਹ ਜਾਣ ਕੇ ਕਿ ਚੇਤਨ ਮਨ ਇੱਕ ਕੈਮਰੇ ਵਾਂਗ ਹੈ, ਉਸਨੇ ਵਧੇਰੇ ਯਤਨ ਨਹੀਂ ਕੀਤਾ, ਕਿਉਂਕਿ ਇੱਥੇ ਕੋਈ ਮਾਨਸਿਕ ਸੰਘਰਸ਼ ਨਹੀਂ ਸੀ। ਉਸਨੇ ਚੁੱਪਚਾਪ ਸ਼ਾਂਤਮਈ ਢੰਗ ਨਾਲ ਆਪਣੇ ਵਿਚਾਰਾਂ ਨੂੰ ਸੰਗਠਿਤ ਕੀਤਾ ਅਤੇ ਆਪਣਾ ਧਿਆਨ ਉਸ ਕਾਲਪਨਿਕ ਦ੍ਰਿਸ਼ 'ਤੇ ਉਦੋਂ ਤੱਕ ਕੇਂਦਰਿਤ ਕੀਤਾ ਜਦੋਂ ਤੱਕ ਕਿ ਉਹ ਉਸ ਦ੍ਰਿਸ਼ ਨਾਲ ਇੱਕਮਿਕ ਨਹੀਂ ਹੋ ਗਿਆ।
ਉਹ ਆਪਣੇ ਮਨ 'ਚ ਵਸੀ ਮੂਰਤ ਵਿੱਚ ਡੁੱਬ ਗਿਆ ਅਤੇ ਵਾਰ-ਵਾਰ ਕਾਲਪਨਿਕ ਫਿਲਮਾਂ ਨੂੰ ਦੁਹਰਾਉਣ ਲੱਗਾ। ਉਸ ਦੇ ਮਨ 'ਚ ਹੁਣ ਕੋਈ ਸ਼ੱਕ ਨਹੀਂ ਸੀ ਕਿ ਉਸ ਦਾ ਕੰਮ ਨਹੀਂ ਹੋਵੇਗਾ। ਜਦੋਂ ਵੀ ਉਹਦੇ ਮਨ ਅੰਦਰ ਦਾਰੂ ਪੀਣ ਦੀ ਇੱਛਾ ਜਾਗਦੀ ਤਾਂ ਆਪਣੀ ਕਲਪਨਾ ਨੂੰ ਪੀਣ ਦੀ ਹਰ ਖਾਹਿਸ਼ ਤੋਂ ਮੁਕਤ ਕਰ ਲੈਂਦਾ ਅਤੇ ਕਲਪਨਾ ਕਰਦਾ ਕਿ ਉਹ ਆਪਣੇ ਪਰਿਵਾਰ ਵਿੱਚ ਬੈਠਾ ਹੈ। ਅੱਜ ਉਹ ਇੱਕ ਬਹੁਤ ਵੱਡੀ ਕੰਪਨੀ ਦਾ ਪ੍ਰੈਜ਼ੀਡੈਂਟ ਹੈ ਅਤੇ ਬੜਾ ਖੁਸ਼ ਹੈ। ਉਸ ਨੇ ਕਿਹਾ, ਬਦਕਿਸਮਤੀ ਉਹਦੇ ਪਿੱਛੇ ਪਈ ਹੈ। ਮਿਸਟਰ ਬਲਾਕ ਨੇ ਦੱਸਿਆ ਕਿ ਉਸ ਦੀ ਸਾਲਾਨਾ ਆਮਦਨ ਵੀਹ ਹਜ਼ਾਰ ਪਾਉਂਡ ਸੀ, ਪਰ ਪਿਛਲੇ ਤਿੰਨ ਮਹੀਨਿਆਂ ਤੋਂ ਆਮਦਨ ਦੇ ਸਾਰੇ ਬੂਹੇ ਬੰਦ ਹੋਣ ਲੱਗੇ ਨੇ। ਉਹ ਆਪਣੇ ਗਾਹਕਾਂ ਨੂੰ ਤਾਂ ਤਿਆਰ ਕਰ ਲੈਂਦੇ ਹਨ, ਪਰ ਐਨ ਮੌਕੇ ਤੇ ਆ ਕੇ ਸਾਰੇ ਪਿੱਛੇ ਹਟ ਜਾਂਦੇ ਹਨ। ਇਉਂ ਲੱਗਦਾ ਹੈ ਜਿਵੇਂ ਬਦਕਿਸਮਤੀ ਹੱਥ ਧੋ ਕੇ ਉਹਦੇ ਪਿੱਛੇ ਪੈ ਗਈ ਹੋਵੇ। ਬਲਾਕ ਨਾਲ ਗੱਲਬਾਤ ਕਰਦਿਆਂ ਮੈਂ ਅਨੁਭਵ ਕੀਤਾ ਕਿ ਪਿਛਲੇ ਤਿੰਨ ਮਹੀਨਿਆਂ ਤੋਂ ਉਸ ਦਾ ਸੁਭਾਅ ਬਹੁਤ ਚਿੜਚਿੜਾ ਤੇ ਭੜਕ ਜਾਣ ਵਾਲਾ ਹੋ ਗਿਆ ਹੈ। ਇੱਕ ਦੰਦਾਂ ਦਾ ਡਾਕਟਰ, ਜਿਸ ਨੇ ਦਸਤਾਵੇਜ਼ ਤੇ ਦਸਤਖਤ ਕਰਨ ਨੂੰ ਵੀ ਹਾਂ ਕਰ ਦਿੱਤੀ ਸੀ, ਅੰਤਿਮ ਪਲ 'ਚੋਂ ਨਾ ਕਰ ਗਿਆ। ਤੁਹਾਡਾ ਅਚੇਤਨ ਮਨ ਆਪਣੀਆਂ ਮਾਨਸਿਕ ਰੁਕਾਵਟਾਂ ਨੂੰ ਕਿਸੇ ਲਈ ਵੀ ਨਹੀਂ ਹਟਾਉਂਦਾ। ਬਲਾਕ ਇਸ ਡਰ 'ਚੋਂ ਰਹਿਣ ਲੱਗਾ ਕਿ ਦੂਜੇ ਗਾਹਕ ਵੀ ਇਉਂ ਹੀ ਕਰਨਗੇ ਤੇ ਇਸ ਤਰ੍ਹਾਂ ਘਬਰਾਉਣ, ਗੁੱਸਾ ਅਤੇ ਰੁਕਾਵਟ ਦਾ ਮਾਹੌਲ ਬਣ ਗਿਆ। ਹੌਲੀ-ਹੌਲੀ ਉਹਦੇ ਮਨ ਅੰਦਰ ਇੱਕ ਹੋਰ ਰੋਕ ਪੈਦਾ ਹੋ ਗਈ। ਰੋਕ ਇਹ ਬਣ ਗਈ ਕਿ ਅੰਤਿਮ ਪਲਾਂ 'ਚੋਂ ਹਰ ਗਾਹਕ ਮੁੱਕਰ ਜਾਵੇਗਾ। ਇਸ ਵਹਿਮ ਨੇ ਮਾਨਸਿਕ ਡਰ ਦਾ ਰੂਪ ਧਾਰ ਲਿਆ। ਹੌਲੀ-ਹੌਲੀ ਇਸ ਡਰ ਨੇ ਬਦਕਿਸਮਤੀ ਦੇ ਚੱਕਰ ਦਾ ਰੂਪ ਵਟਾ ਲਿਆ। ਇਸ ਗੱਲ ਤੋਂ ਅਸੀਂ ਸਭ ਤੋਂ ਵਧੇਰੇ ਡਰਦੇ ਹਾਂ, ਉਹ ਸਾਡੇ ਨਾਲ ਜ਼ਰੂਰ ਵਾਪਰਦੀ ਹੈ। ਹੌਲੀ-ਹੌਲੀ ਬਲਾਕ ਨੂੰ ਇਹ ਅਹਿਸਾਸ ਹੋਇਆ ਕਿ ਸਮੱਸਿਆ ਦੀ ਅਸਲੀ ਜੜ੍ਹ ਉਸ ਦੇ ਆਪਣੇ ਮਨ ਵਿੱਚ ਹੈ ਅਤੇ ਅਜਿਹੀ ਮਾਨਸਿਕਤਾ ਨੂੰ ਬਦਲਣ ਦੀ ਲੋੜ ਹੈ। ਉਸ ਦੀ ਸਮੱਸਿਆ ਨੂੰ ਇਸ ਤਰ੍ਹਾਂ ਹੱਲ ਕੀਤਾ ਗਿਆ। ਉਹ ਇਸ ਕਥਨ ਨੂੰ ਦੁਹਰਾਉਂਦਾ ਸੀ, ਮੈਨੂੰ ਯਕੀਨ ਹੈ ਕਿ ਮੈਂ ਆਪਣੇ ਅਚੇਤਨ ਮਨ ਦੀ ਅਨੰਤ ਵਿਦਵਤਾ ਦੇ ਨਾਲ ਹਾਂ, ਜੋ ਕਿਸੇ ਰੋਕ, ਮੁਸ਼ਕਿਲ ਜਾਂ ਦੇਰੀ ਨੂੰ ਨਹੀਂ ਜਾਣਦੀ। ਮੈਂ ਸਰਬ ਉੱਤਮ ਹੋਣ ਦੀ ਭਾਵਨਾ ਤੋਂ ਖੁਸ਼ ਹਾਂ। ਮੇਰਾ ਅੰਦਰੂਨੀ ਮਨ ਮੇਰੇ ਵਿਚਾਰਾਂ ਬਾਰੇ ਹਾਂ ਪੱਖੀ ਪ੍ਰਤੀਕਰਮ ਦਿੰਦਾ ਹੈ। ਮੈਂ ਜਾਣਦਾ ਹਾਂ ਕਿ ਮੇਰੇ ਅਚੇਤਨ ਮਨ ਦੀ ਅਨੰਤ ਸ਼ਕਤੀ ਨੂੰ ਲੁਕੋਇਆ ਨਹੀਂ ਜਾ ਸਕਦਾ। ਅਨੰਤ ਵਿਦਵਤਾ ਜਿਸ ਚੀਜ਼ ਦੀ ਸ਼ੁਰੂਆਤ ਕਰਦੀ ਹੈ, ਉਸ ਨੂੰ ਕਾਮਯਾਬੀ ਨਾਲ ਪੂਰਾ ਵੀ ਕਰਦੀ ਹੈ। ਸਿਰਜਣਾਤਮਕ ਵਿਦਵਤਾ ਮੇਰੇ ਦੁਆਰਾ ਮੇਰੀਆਂ ਸਾਰੀਆਂ ਯੋਜਨਾਵਾਂ ਤੇ ਟੀਚਿਆਂ ਨੂੰ ਪੂਰਾ ਕਰਦੀ ਹੈ। ਮੈਂ ਜੋ ਵੀ ਆਰੰਭ ਕਰਦਾ ਹਾਂ, ਸਫਲਤਾ ਨਾਲ ਨਿਭਾਉਂਦਾ ਹਾਂ। ਮੇਰੇ ਜੀਵਨ ਦਾ ਉਦੇਸ਼ ਉੱਤਮ ਸੇਵਾਵਾਂ ਦੇਣਾ ਹੈ ਅਤੇ ਉਹ ਸਾਰੇ ਜਿਨ੍ਹਾਂ ਦੇ ਮੈਂ ਸੰਪਰਕ ਵਿੱਚ ਹਾਂ, ਉਹਨਾਂ ਨੂੰ ਜੋ ਕੁਝ ਮੈਂ ਦੇ ਸਕਦਾ ਹਾਂ, ਉਹਨਾਂ ਨੂੰ ਗ੍ਰਹਿਣ ਕਰਨਾ ਉਹਨਾਂ ਦਾ ਚੰਗਾ ਨਸੀਬ ਹੈ। ਮੇਰੇ ਸਾਰੇ ਕਾਰਜ ਦੈਵੀ ਤਰਤੀਬ ਨਾਲ ਪੂਰੇ ਹੁੰਦੇ ਹਨ।
ਉਸ ਨੇ ਇਸ ਪ੍ਰਾਰਥਨਾ ਨੂੰ ਹਰ ਸਵੇਰ ਆਪਣੇ ਗਾਹਕਾਂ ਕੋਲ ਜਾਣ ਤੋਂ ਪਹਿਲਾਂ ਦੁਹਰਾਇਆ ਅਤੇ ਸੌਣ ਤੋਂ ਪਹਿਲਾਂ ਵੀ ਇਸ ਨੂੰ ਦੁਹਰਾਇਆ। ਕੁਝ ਸਮੇਂ ਬਾਅਦ ਉਸ ਦੇ ਅਚੇਤਨ ਮਨ ਨੇ ਨਵੀਂ ਆਦਤ ਪੂਰੀ ਤਰ੍ਹਾਂ ਨਾਲ ਅਪਣਾ ਲਈ ਅਤੇ ਉਹ ਇੱਕ ਸਫਲ ਸੇਲਜ਼ਮੈਨ ਵਜੋਂ ਆਪਣੇ ਪੁਰਾਣੇ ਰੂਪ ਵਿੱਚ ਆ ਗਿਆ। ਤੁਸੀਂ ਕੀ ਚਾਹੁੰਦੇ ਹੋ ਤੇ ਕਿੰਨਾ ਚਾਹੁੰਦੇ ਹੋ? ਇੱਕ ਬੰਦੇ ਨੇ ਸੁਕਰਾਤ ਤੋਂ ਪੁੱਛਿਆ ਕਿ ਵਿਦਵਤਾ ਕਿਵੇਂ ਹਾਸਲ ਕੀਤੀ ਜਾ ਸਕਦੀ ਹੈ। ਸੁਕਰਾਤ ਨੇ ਉਸ ਨੂੰ ਆਪਣੇ ਨਾਲ ਚੱਲਣ ਲਈ ਕਿਹਾ। ਉਹ ਉਸ ਬੰਦੇ ਨੂੰ ਨਦੀ ਤੇ ਲੈ ਗਿਆ ਅਤੇ ਉਹਦਾ ਸਿਰ ਪਾਣੀ 'ਚ ਡੁਬੋ ਦਿੱਤਾ। ਉਹਦਾ ਸਿਰ ਲਗਾਤਾਰ ਪਾਣੀ 'ਚ ਡੁਬੋਈ ਰੱਖਿਆ, ਜਿੰਨਾ ਚਿਰ ਉਹਦਾ ਸਾਹ ਰੁਕਣਾ ਨਹੀਂ ਸ਼ੁਰੂ ਹੋ ਗਿਆ। ਫਿਰ ਸੁਕਰਾਤ ਨੇ ਉਸ ਨੂੰ ਢਿੱਲਾ ਛੱਡ ਦਿੱਤਾ। ਜਦ ਉਹ ਬੰਦਾ ਸਹਿਜ ਹਾਲਤ ਵਿੱਚ ਆ ਗਿਆ ਤਾਂ ਸੁਕਰਾਤ ਨੇ ਉਸ ਤੋਂ ਪੁੱਛਿਆ ਕਿ ਜਦੋਂ ਪਾਣੀ 'ਚ ਉਹਦਾ ਸਾਹ ਰੁਕ ਗਿਆ ਸੀ ਤਾਂ ਉਹ ਕਿਸ ਚੀਜ਼ ਦੀ ਸਭ ਤੋਂ ਵਧੇਰੇ ਲੋੜ ਮਹਿਸੂਸ ਕਰ ਰਿਹਾ ਸੀ? ਹਵਾ ਦੀ, ਬੰਦੇ ਨੇ ਝੱਟ ਉੱਤਰ ਦਿੱਤਾ। ਸੁਕਰਾਤ ਨੇ ਉਸ ਨੂੰ ਸਮਝਾਇਆ, ਜਿੰਨੀ ਸ਼ਿੱਦਤ ਨਾਲ ਉਹ ਹਵਾ ਦੀ ਲੋੜ ਮਹਿਸੂਸ ਕਰ ਰਿਹਾ ਸੀ, ਓਨੀ ਸ਼ਿੱਦਤ ਨਾਲ ਜੇਕਰ ਵਿਦਵਤਾ ਦੀ ਲੋੜ ਮਹਿਸੂਸ ਕੀਤੀ ਹੁੰਦੀ ਤਾਂ ਉਹ ਵੀ ਮਿਲ ਜਾਂਦੀ। ਇਸੇ ਤਰ੍ਹਾਂ ਜੇਕਰ ਤੁਹਾਡੇ ਅੰਦਰ ਕਿਸੇ ਵੀ ਰੁਕਾਵਟ ਤੋਂ ਪਾਰ ਜਾਣ ਦੀ ਸ਼ਦੀਦ ਇੱਛਾ ਹੋਵੇ ਤੇ ਤੁਸੀਂ ਕੋਈ ਸਪਸ਼ਟ ਨਿਰਣਾ ਲੈਂਦੇ ਹੋ, ਤਾਂ ਉਹਨੂੰ ਪੂਰਾ ਕਰਨ ਦਾ ਇਹੋ ਤਰੀਕਾ ਹੈ। ਜੇਕਰ ਤੁਸੀਂ ਇਸ ਮਾਰਗ ਨੂੰ ਅਪਣਾਉਂਦੇ ਹੋ ਤਾਂ ਤੁਹਾਡੀ ਜਿੱਤ ਯਕੀਨੀ ਹੈ। ਜੇਕਰ ਤੁਸੀਂ ਸੱਚਮੁੱਚ ਮਾਨਸਿਕ ਅਤੇ ਆਤਮਿਕ ਸ਼ਾਂਤੀ ਚਾਹੁੰਦੇ ਹੋ ਤਾਂ ਤੁਹਾਡੇ ਨਾਲ ਕਿੰਨੀ ਵੀ ਬੇਇਨਸਾਫੀ ਹੋਵੇ, ਤੁਹਾਡਾ ਬਾਸ ਕਿੰਨਾ ਵੀ ਪੱਖਪਾਤੀ ਹੋਵੇ, ਕੋਈ ਤੁਹਾਡੇ ਪ੍ਰਤੀ ਕਿੰਨਾ ਵੀ ਨੀਚ ਅਤੇ ਜ਼ਾਲਮ ਹੋਵੇ, ਇਸ ਸਾਰੇ ਕੁਝ ਦਾ ਤੁਹਾਡੇ ਤੋਂ ਕੋਈ ਅਸਰ ਨਹੀਂ ਹੋਵੇਗਾ ਜੇਕਰ ਤੁਸੀਂ ਆਪਣੀਆਂ ਮਾਨਸਿਕ ਅਤੇ ਅਧਿਆਤਮਕ ਸ਼ਕਤੀਆਂ ਪ੍ਰਤੀ ਜਾਗਰੂਕ ਹੋ। ਤੁਸੀਂ ਜਾਣਦੇ ਹੋ ਕਿ ਤੁਸੀਂ ਕੀ ਚਾਹੁੰਦੇ ਹੋ। ਤੁਸੀਂ ਯਕੀਨੀ ਤੌਰ ਤੇ ਨਫ਼ਰਤ, ਗੁੱਸਾ, ਦੁਸ਼ਮਣੀ ਤੇ ਬੁਰੀ ਨੀਅਤ ਵਰਗੇ ਵਿਚਾਰਾਂ ਨੂੰ ਆਪਣੀ ਸ਼ਾਂਤੀ, ਸਦਭਾਵਨਾ, ਸਿਹਤ ਅਤੇ ਖੁਸ਼ੀਆਂ ਖੋਹਣ ਨਹੀਂ ਦਿਓਗੇ। ਤੁਸੀਂ ਲੋਕਾਂ, ਹਾਲਾਤਾਂ, ਖਬਰਾਂ ਅਤੇ ਘਟਨਾਵਾਂ ਤੋਂ ਬੁਖਲਾਓਗੇ ਨਹੀਂ। ਇਸ ਦੀ ਥਾਂ ਤੇ ਤੁਸੀਂ ਠਰਮਾ, ਸ਼ਾਂਤੀ, ਤੰਦਰੁਸਤੀ, ਉਤਸ਼ਾਹ, ਸਹਿਜਤਾ ਤੇ ਭਰਪੂਰਤਾ ਵੱਲ ਆਪਣਾ ਧਿਆਨ ਕੇਂਦਰਿਤ ਕਰੋਗੇ। ਤੁਸੀਂ ਆਪਣੇ ਅੰਦਰ ਸ਼ਾਂਤੀ ਦੀ ਨਦੀ ਨੂੰ ਵਗਦਿਆਂ ਮਹਿਸੂਸ ਕਰੋਗੇ। ਤੁਹਾਡਾ ਵਿਚਾਰ ਅਮੂਰਤ ਅਦਿੱਖ ਸ਼ਕਤੀ ਹੈ, ਜਿਸ ਨੂੰ ਆਸ਼ੀਰਵਾਦ ਤੇ ਉਤਸ਼ਾਹ ਦੇ ਕੇ ਤੁਹਾਨੂੰ ਖੁਦ ਨੂੰ ਸ਼ਾਂਤੀ ਮਿਲਦੀ ਹੈ। ਉਹਦਾ ਇਲਾਜ ਕਿਉਂ ਨਹੀਂ ਹੋ ਰਿਹਾ? ਇਹ ਗੱਲ ਇੱਕ ਚਾਰ ਬੱਚਿਆਂ ਵਾਲੇ ਸ਼ਾਦੀਸ਼ੁਦਾ ਬੰਦੇ ਦੀ ਹੈ, ਜੋ ਆਪਣੇ ਵਪਾਰਕ ਟੂਰ ਸਮੇਂ ਕਿਸੇ ਹੋਰ ਤੀਵੀਂ ਨਾਲ ਰਹਿੰਦਾ ਸੀ। ਉਸ ਦਾ ਸੁਭਾਅ ਚਿੜਚਿੜਾ, ਝਗੜਾਲੂ ਬਣ ਗਿਆ। ਉਹ ਬੁਖਲਾ ਜਾਂਦਾ ਤੇ ਆਮ ਤੌਰ ਤੇ ਬਿਮਾਰ ਹੀ ਰਹਿੰਦਾ ਸੀ। ਨੀਂਦ ਦੀਆਂ ਗੋਲੀਆਂ ਤੋਂ ਬਿਨਾਂ ਉਹ ਸੌਂ ਨਹੀਂ ਸੀ ਸਕਦਾ। ਡਾਕਟਰਾਂ ਦੀਆਂ ਦਵਾਈਆਂ ਦੇ ਬਾਵਜੂਦ ਉਹਦਾ ਬਲੱਡ ਪ੍ਰੈਸ਼ਰ ਦੋ ਸੌ ਤੋਂ ਥੱਲੇ ਨਹੀਂ ਸੀ ਆ ਰਿਹਾ। ਉਹਦੇ ਕਈ ਅੰਗਾਂ 'ਚ ਦਰਦ ਰਹਿੰਦਾ ਸੀ। ਡਾਕਟਰਾਂ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਉਹ ਤੰਦਰੁਸਤ ਹੋ ਸਕੇਗਾ ਕਿ ਨਹੀਂ। ਇੱਥੇ ਹੀ ਬਸ ਨਹੀਂ, ਉਸਨੇ ਬਹੁਤ ਜ਼ਿਆਦਾ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ ਸੀ। ਇਸ ਸਾਰੇ ਕੁਝ ਦਾ ਇੱਕੋ ਕਾਰਨ ਸੀ, ਉਹਦਾ ਅੰਦਰਲਾ ਦੋਸ਼ੀ ਹੋਣ ਦਾ ਅਹਿਸਾਸ। ਉਸਨੇ ਸ਼ਾਦੀ ਦੇ ਪਵਿੱਤਰ ਰਿਸ਼ਤੇ ਦਾ ਨਿਰਾਦਰ ਕੀਤਾ ਸੀ।
ਇਹ ਵਿਚਾਰ ਉਸ ਨੂੰ ਪਰੇਸ਼ਾਨ ਕਰ ਰਿਹਾ ਸੀ। ਜਿਹੜੇ ਧਾਰਮਿਕ ਸੰਸਕਾਰਾਂ ਵਿੱਚ ਉਹ ਐਡਾ ਹੋਇਆ ਸੀ, ਉਹ ਉਸ ਦੇ ਅਚੇਤ ਮਨ 'ਚ ਧਸੇ ਹੋਏ ਸਨ। ਦੋਸ਼ੀ ਹੋਣ ਦੇ ਅਹਿਸਾਸ ਤੋਂ ਮੁਕਤ ਹੋਣ ਲਈ ਉਹ ਬਹੁਤ ਜ਼ਿਆਦਾ ਸ਼ਰਾਬ ਪੀਣ ਲੱਗ ਪਿਆ। ਕੁਝ ਬੰਦੇ ਆਪਣੇ ਮਨ ਤੇ ਕਾਬੂ ਪਾਉਣ ਲਈ ਅਫੀਮ ਖਾਂਦੇ ਨੇ, ਕਈ ਹੋਰ ਨਸ਼ੀਲੀਆਂ ਵਸਤੂਆਂ ਲੈਂਦੇ ਨੇ। ਉਹ ਦਾਰੂ ਪੀ ਕੇ ਆਪਣੇ ਮਨ ਨੂੰ ਮਨ ਦੇ ਜ਼ਖਮਾਂ ਨੂੰ ਭਰਨ ਦੀ ਕੋਸ਼ਿਸ਼ ਕਰਨ ਲੱਗਾ। ਇੰਜ ਕਰਕੇ ਉਹ ਅੱਗ ਤੇ ਘਿਓ ਪਾ ਕੇ ਉਸ ਨੂੰ ਹੋਰ ਭੜਕਾਉਣ ਵਾਲੀ ਕਹਾਵਤ ਨੂੰ ਹੀ ਸੱਚ ਕਰ ਰਿਹਾ ਸੀ। ਇਹਦੀ ਵਿਆਖਿਆ ਅਤੇ ਇਲਾਜ। ਉਸ ਬੰਦੇ ਨੇ ਆਪਣੇ ਮਨ ਦੇ ਕੰਮ ਕਰਨ ਦੇ ਢੰਗ ਤਰੀਕਿਆਂ ਬਾਰੇ ਸੁਣਿਆ ਤੇ ਸਮਝਿਆ। ਉਸ ਨੇ ਆਪਣੀ ਸਮੱਸਿਆ ਦਾ ਟਾਕਰਾ ਕੀਤਾ। ਉਸ ਨੇ ਹਿੰਮਤ ਕਰਕੇ ਆਪਣਾ ਦੋਗਲਾ ਚਰਿੱਤਰ ਤਿਆਗ ਦਿੱਤਾ। ਉਸ ਨੂੰ ਪਤਾ ਸੀ ਕਿ ਆਪਣੀ ਮਾਨਸਿਕ ਕਮਜ਼ੋਰੀ ਕਾਰਨ ਹੀ ਉਹ ਸ਼ਰਾਬ ਪੀਂਦਾ ਹੈ। ਪਹਿਲਾਂ ਉਹਦੇ ਅਚੇਤਨ ਮਨ 'ਚ ਲੁਕੇ ਕਾਰਨਾਂ ਨੂੰ ਦੂਰ ਕਰਨਾ ਪੈਣਾ ਸੀ, ਫਿਰ ਹੀ ਇਲਾਜ ਕਾਰਾਗਰ ਹੋ ਸਕਦਾ ਸੀ। ਉਸਨੇ ਆਪਣੇ ਅਚੇਤਨ ਮਨ ਨੂੰ ਪ੍ਰਭਾਵਿਤ ਕਰਨ ਲਈ ਦਿਨ ਵਿੱਚ ਤਿੰਨ ਚਾਰ ਦਫਾ ਇਹ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ, ਮੇਰੇ ਮਨ 'ਚ ਪੂਰਨ ਸ਼ਾਂਤੀ, ਸੰਜਮ ਤੇ ਸੰਤੁਲਨ ਹੈ। ਮੇਰੇ ਅੰਦਰ ਹਾਸਾ ਵੀ ਮੌਜੂਦ ਹੈ। ਮੈਂ ਆਪਣੇ ਅਤੀਤ ਜਾਂ ਭਵਿੱਖ ਤੋਂ ਨਹੀਂ ਡਰਦਾ। ਮੇਰੇ ਅਚੇਤਨ ਮਨ ਦੀ ਅਨੰਤ ਵਿਦਵਤਾ ਮੇਰੀ ਅਗਵਾਈ ਕਰਦੀ ਹੈ। ਹੁਣ ਮੈਂ ਆਪਣੇ ਸਾਰੇ ਹਾਲਾਤਾਂ ਦਾ ਸਾਹਮਣਾ ਵਿਸ਼ਵਾਸ, ਸੰਜਮ ਅਤੇ ਸ਼ਾਂਤੀ ਸਵੈ ਵਿਸ਼ਵਾਸ ਨਾਲ ਕਰਾਂਗਾ। ਮੈਂ ਆਪਣੀ ਆਦਤ ਤੋਂ ਪੂਰੀ ਤਰ੍ਹਾਂ ਮੁਕਤ ਹਾਂ। ਮੇਰਾ ਮਨ ਆਤਮਿਕ ਸ਼ਾਂਤੀ, ਆਜ਼ਾਦੀ ਅਤੇ ਖੁਸ਼ੀ ਨਾਲ ਭਰਪੂਰ ਹੈ। ਮੈਂ ਆਪਣੇ ਆਪ ਨੂੰ ਖਿਮਾ ਕਰਦਾ ਹਾਂ ਅਤੇ ਮੈਨੂੰ ਵੀ ਖਿਮਾ ਕਰ ਦਿੱਤਾ ਜਾਵੇਗਾ। ਸ਼ਾਂਤੀ, ਸੰਜਮ ਅਤੇ ਵਿਸ਼ਵਾਸ ਮੇਰੇ ਮਨ ਤੇ ਪੂਰੀ ਤਰ੍ਹਾਂ ਨਾਲ ਰਾਜ ਕਰ ਰਹੇ ਹਨ। ਉਹ ਇਸ ਪ੍ਰਾਰਥਨਾ ਨੂੰ ਬਾਰ-ਬਾਰ ਦੁਹਰਾਉਂਦਾ, ਕਿਉਂਕਿ ਉਹ ਪੂਰੀ ਤਰ੍ਹਾਂ ਨਾਲ ਜਾਣਦਾ ਸੀ ਕਿ ਉਹ ਕੀ ਕਰ ਰਿਹਾ ਹੈ ਅਤੇ ਕਿਉਂ ਕਰ ਰਿਹਾ ਹੈ। ਇਸ ਗੱਲ ਨੇ ਉਸ ਨੂੰ ਵਿਸ਼ਵਾਸ ਅਤੇ ਹਿੰਮਤ ਨਾਲ ਲੈਸ ਕੀਤਾ। ਮੈਂ ਉਹਨੂੰ ਸਮਝਾਇਆ ਕਿ ਇਸ ਕਥਨ ਨੂੰ ਜਦੋਂ ਉਹ ਉੱਚੀ ਆਵਾਜ਼ 'ਚ ਹੌਲੀ-ਹੌਲੀ ਪਿਆਰ ਨਾਲ ਤੇ ਸਾਰਥਕ ਢੰਗ ਨਾਲ ਉਚਾਰੇਗਾ, ਤਾਂ ਇਹ ਸਾਰਾ ਕੁਝ ਹੌਲੀ-ਹੌਲੀ ਉਸ ਦੇ ਅਚੇਤਨ ਮਨ 'ਚ ਸਮਾ ਜਾਏਗਾ। ਫਿਰ ਇੱਕ ਬੀਜ ਵਾਂਗ ਆਪਣੀ ਤਰ੍ਹਾਂ ਨਾਲ ਉੱਗੇਗਾ। ਧਿਆਨ ਕਰਨ ਤੇ ਇਹ ਸੱਚਾਈਆਂ ਉਹਦੀਆਂ ਅੱਖਾਂ ਰਾਹੀਂ ਅੰਦਰ ਉਤਰ ਗਈਆਂ। ਕੰਨਾਂ ਨੇ ਇਹਨਾਂ ਦੀ ਆਵਾਜ਼ ਸੁਣੀ। ਇਹਨਾਂ ਦੀਆਂ ਨਿਰੋਗੀ ਤਰੰਗਾਂ ਉਸ ਦੇ ਅਚੇਤਨ ਮਨ ਤੱਕ ਪਹੁੰਚ ਗਈਆਂ ਅਤੇ ਉਹਨਾਂ ਸਾਰੀਆਂ ਗਲਤ ਸੋਚਾਂ ਨੂੰ ਮਿਟਾ ਦਿੱਤਾ, ਜਿਨ੍ਹਾਂ ਕਾਰਨ ਇਹ ਸਾਰੀਆਂ ਸਮੱਸਿਆਵਾਂ ਆਉਂਦੀਆਂ ਸਨ। ਚਾਨਣ ਹਨੇਰੇ ਨੂੰ ਖਤਮ ਕਰ ਦਿੰਦਾ ਹੈ। ਚੰਗੇ ਵਿਚਾਰ ਮਾੜੇ ਵਿਚਾਰਾਂ ਨੂੰ ਨਸ਼ਟ ਕਰ ਦਿੰਦੇ ਹਨ। ਇੱਕ ਮਨੁੱਖ ਬਾਅਦ ਹੀ ਉਹ ਇੱਕ ਨਵਾਂ, ਨਰੋਆ ਤੇ ਬਿਲਕੁਲ ਬਦਲ ਚੁੱਕਾ ਇਨਸਾਨ ਸੀ। ਸਵੀਕਾਰਨ ਲਈ ਮਨ੍ਹਾ ਕਰਨਾ। ਜੇ ਤੁਸੀਂ ਸ਼ਰਾਬੀ ਜਾਂ ਨਸ਼ੇੜੀ ਹੋ ਤਾਂ ਸਵੀਕਾਰ ਕਰੋ, ਬਚਣ ਦੀ ਕੋਸ਼ਿਸ਼ ਨਾ ਕਰੋ। ਕਈ ਬੰਦੇ ਸ਼ਰਾਬੀ ਹੀ ਰਹਿੰਦੇ ਹਨ ਕਿਉਂਕਿ ਉਹ ਇਹਨੂੰ ਸਵੀਕਾਰਦੇ ਹੀ ਨਹੀਂ। ਤੁਹਾਡੀ ਅਸਲ ਬਿਮਾਰੀ ਨਿਸ਼ਚਿਤ ਨਾ ਹੋ ਸਕਣਾ, ਤੁਹਾਡੀ ਬਿਮਾਰੀ ਅੰਦਰੂਨੀ ਡਰ ਹੈ। ਤੁਸੀਂ ਜੀਵਨ ਦਾ ਟਾਕਰਾ ਨਹੀਂ ਕਰ ਸਕਦੇ। ਸ਼ਰਾਬ ਦੀ ਬੋਤਲ ਦੇ ਸਹਾਰੇ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਬਚਣਾ ਚਾਹੁੰਦੇ ਹੋ।
ਤੁਹਾਡੀ ਆਪਣੀ ਕੋਈ ਮਰਜ਼ੀ ਨਹੀਂ, ਭਾਵੇਂ ਤੁਹਾਨੂੰ ਜਾਪਦਾ ਹੈ ਕਿ ਤੁਸੀਂ ਆਜ਼ਾਦ ਹੋ। ਤੁਸੀਂ ਆਪਣੀ ਮਜ਼ਬੂਤ ਇੱਛਾ ਸ਼ਕਤੀ ਦਾ ਦਾਅਵਾ ਵੀ ਕਰ ਸਕਦੇ ਹੋ। ਜੇ ਤੁਸੀਂ ਆਦਤਨ ਸ਼ਰਾਬੀ ਹੋ ਤੇ ਹਿੰਮਤ ਨਾਲ ਆਖ ਵੀ ਸਕਦੇ ਹੋ, ਮੈਂ ਹੁਣ ਸ਼ਰਾਬ ਪੀਣੀ ਨਹੀਂ ਛੱਡਾਂਗਾ। ਪਰ ਤੁਹਾਡੇ ਕੋਲ ਅਜਿਹੀ ਕੋਈ ਸ਼ਕਤੀ ਨਹੀਂ ਹੈ ਜੋ ਤੁਹਾਡੇ ਇਸ ਦਾਅਵੇ ਨੂੰ ਸੱਚ ਕਰ ਸਕੇ, ਕਿਉਂਕਿ ਤੁਹਾਨੂੰ ਤਾਂ ਪਤਾ ਹੀ ਨਹੀਂ ਕਿ ਤਾਕਤ ਮਿਲਦੀ ਕਿੱਥੋਂ ਹੈ। ਤੁਸੀਂ ਆਪਣੀ ਹੀ ਬਣਾਈ ਮਾਨਸਿਕ ਜੇਲ੍ਹ ਵਿੱਚ ਰਹਿ ਰਹੇ ਹੋ ਤੇ ਤੁਸੀਂ ਆਪਣੇ ਵਿਸ਼ਵਾਸ, ਵਿਚਾਰ, ਟ੍ਰੇਨਿੰਗ ਅਤੇ ਮਾਹੌਲ ਦੇ ਅਸਰ ਨਾਲ ਬੱਝੇ ਹੋਏ ਹੋ। ਵਧੇਰੇ ਲੋਕਾਂ ਦੀ ਤਰ੍ਹਾਂ ਤੁਸੀਂ ਵੀ ਆਦਤ ਦੇ ਸ਼ਿਕਾਰ ਹੋ। ਤੁਹਾਡਾ ਦਾਅਵਾ ਵੀ ਇਸੇ ਉਸੇ ਤਰ੍ਹਾਂ ਦਾ ਹੀ ਹੈ ਜਿਵੇਂ ਤੁਹਾਨੂੰ ਤਿਆਰ ਕੀਤਾ ਗਿਆ ਹੈ। ਆਜ਼ਾਦੀ ਦਾ ਵਿਚਾਰ। ਤੁਸੀਂ ਆਪਣੇ ਮਨ ਅੰਦਰ ਆਜ਼ਾਦੀ ਦਾ ਵਿਚਾਰ ਅਤੇ ਮਾਨਸਿਕ ਸ਼ਾਂਤੀ ਨੂੰ ਬਣਾਉਂਦੇ ਹੋ, ਜਿਸ ਨਾਲ ਉਹ ਤੁਹਾਡੇ ਅਚੇਤਨ ਮਨ ਦੀਆਂ ਡੂੰਘਾਈਆਂ ਤੱਕ ਪੁੱਜ ਸਕਣ। ਅਚੇਤਨ ਮਨ, ਜੋ ਸਭ ਤੋਂ ਸ਼ਕਤੀਸ਼ਾਲੀ ਹੈ, ਹੀ ਤੁਹਾਨੂੰ ਸ਼ਰਾਬ ਪੀਣ ਦੀਆਂ ਇੱਛਾਵਾਂ ਤੋਂ ਮੁਕਤੀ ਦਿਵਾ ਸਕਦਾ ਹੈ। ਤੁਹਾਡਾ ਮਨ ਕਿਵੇਂ ਕੰਮ ਕਰਦਾ ਹੈ, ਇਸ ਦੀ ਤੁਹਾਡੇ ਕੋਲ ਨਵੀਂ ਜਾਣਕਾਰੀ ਹੋਵੇਗੀ ਅਤੇ ਤੁਸੀਂ ਦ੍ਰਿੜਤਾ ਨਾਲ ਆਪਣੇ ਵਾਅਦੇ ਤੇ ਡਟੇ ਰਹੋਗੇ ਤੇ ਖੁਦ ਦੀ ਵੀ ਆਪਣੀ ਗੱਲ ਦੀ ਅਸਲੀਅਤ ਸਮਝ ਸਕੋਗੇ। ਇਕਾਨਵੇਂ ਪ੍ਰਤੀਸ਼ਤ ਇਲਾਜ ਹੋਇਆ। ਜੇਕਰ ਤੁਹਾਨੂੰ ਆਪਣੇ ਅੰਦਰ ਦੀ ਕਿਸੇ ਵੀ ਵਿਨਾਸ਼ਕਾਰੀ ਆਦਤ ਤੋਂ ਮੁਕਤੀ ਚਾਹੀਦੀ ਹੈ, ਤਾਂ ਸਮਝ ਲਓ ਕਿ ਤੁਸੀਂ ਇਕਾਨਵੇਂ ਪ੍ਰਤੀਸ਼ਤ ਤੱਕ ਠੀਕ ਹੋ ਚੁੱਕੇ ਹੋ। ਜੇਕਰ ਤੁਹਾਡੀ ਮਾੜੀ ਆਦਤ ਛੱਡਣ ਦੀ ਇੱਛਾ ਇਸ ਨੂੰ ਬਣਾਈ ਰੱਖਣ ਦੀ ਇੱਛਾ ਨਾਲੋਂ ਵਧੇਰੇ ਹੈ, ਤਾਂ ਤੁਹਾਨੂੰ ਇਸ ਤੋਂ ਛੁਟਕਾਰਾ ਪਾਉਣ ਲਈ ਵਧੇਰੇ ਔਖਾ ਨਹੀਂ ਹੋਣਾ ਪਵੇਗਾ। ਅਸੀਂ ਜਿਸ ਤਰ੍ਹਾਂ ਵਿਚਾਰ ਮਨ 'ਚ ਲਿਆਉਂਦੇ ਹਾਂ, ਇਹ ਉਸੇ ਤਰ੍ਹਾਂ ਦਾ ਵੱਡਾ ਹੋ ਜਾਂਦਾ ਹੈ। ਜੇਕਰ ਤੁਸੀਂ ਆਜ਼ਾਦੀ ਦੀ ਧਾਰਨਾ ਤੇ ਮਾਨਸਿਕ ਸ਼ਾਂਤੀ ਨਾਲ ਆਪਣੇ ਮਨ ਨੂੰ ਰੁਝੇਵਿਆਂ 'ਚੋਂ ਲਾਈ ਰੱਖਦੇ ਹੋ ਅਤੇ ਆਪਣੇ ਧਿਆਨ ਨੂੰ ਨਵੀਂ ਦਿਸ਼ਾ 'ਚ ਲਾਉਂਦੇ ਹੋ, ਤਾਂ ਤੁਸੀਂ ਅਜਿਹੀਆਂ ਸੋਚਾਂ, ਭਾਵਨਾਵਾਂ ਤੇ ਅਹਿਸਾਸ ਪੈਦਾ ਕਰੋਗੇ ਜਿਸ ਨਾਲ ਅਚੇਤਨ ਮਨ 'ਚ ਸਮਾਈਆਂ ਆਜ਼ਾਦੀ ਤੇ ਸਾਂਝ ਦੀਆਂ ਸੋਚਾਂ ਨੂੰ ਅਚੇਤਨ ਮਨ ਸਵੀਕਾਰ ਵੀ ਕਰੇਗਾ ਅਤੇ ਸਾਕਾਰ ਵੀ ਕਰੇਗਾ। ਵਿਕਲਪ ਦਾ ਨਿਯਮ। ਇਸ ਗੱਲ ਦਾ ਧਿਆਨ ਰੱਖੋ ਕਿ ਦਰਦ ਅਤੇ ਦੁੱਖ 'ਚੋਂ ਵੀ ਕੁਝ ਚੰਗਾ ਨਿਕਲੇਗਾ। ਤੁਸੀਂ ਦੁੱਖ ਐਵੇਂ ਹੀ ਨਹੀਂ ਸਹੇ, ਫਿਰ ਵੀ ਇਉਂ ਦੁੱਖ ਭੋਗਣੇ ਬੇਵਕੂਫੀ ਹੀ ਹੈ। ਜੇ ਤੁਸੀਂ ਸ਼ਰਾਬੀ ਬਣੇ ਰਹਿੰਦੇ ਹੋ ਤਾਂ ਇਹ ਹਾਲਤ ਮਾਨਸਿਕ, ਜਿਸਮਾਨੀ ਬੁਰਾਈਆਂ ਤੇ ਵਿਨਾਸ਼ ਵੱਲ ਲਿਆਏਗੀ। ਇਹ ਗੱਲ ਯਾਦ ਰੱਖੋ ਕਿ ਤੁਹਾਡੇ ਅਚੇਤਨ ਸ਼ਕਤੀ ਹੀ ਤੁਹਾਡਾ ਸਾਥ ਦੇਵੇਗੀ। ਭਾਵੇਂ ਤੁਹਾਨੂੰ ਉਦਾਸੀ ਨੇ ਘੇਰਾ ਪਾ ਰੱਖਿਆ ਹੈ, ਤੁਹਾਨੂੰ ਆਉਣ ਵਾਲੀ ਆਜ਼ਾਦੀ ਦੀ ਕਲਪਨਾ ਸ਼ੁਰੂ ਕਰ ਦੇਣੀ ਚਾਹੀਦੀ ਹੈ। ਇਹ ਵਿਕਲਪ ਦਾ ਨਿਯਮ ਹੈ। ਤੁਹਾਡੀ ਕਲਪਨਾ ਤੁਹਾਨੂੰ ਬੋਤਲ ਤੱਕ ਲੈ ਕੇ ਗਈ ਹੈ, ਹੁਣ ਇਹਨੂੰ ਤੁਹਾਨੂੰ ਆਜ਼ਾਦੀ ਅਤੇ ਮਾਨਸਿਕ ਸ਼ਾਂਤੀ ਵੱਲ ਲੈ ਕੇ ਜਾਣ ਦਿਓ। ਤੁਹਾਨੂੰ ਥੋੜ੍ਹੀ ਜਿਹੀ ਤਕਲੀਫ ਤਾਂ ਹੋਵੇਗੀ, ਪਰ ਇਸ ਦਾ ਮੰਤਵ ਉਸਾਰੂ ਹੈ। ਇਹਨੂੰ ਤੁਸੀਂ ਉਸੇ ਤਰ੍ਹਾਂ ਸਹਿਣ ਕਰੋਗੇ ਜਿਵੇਂ ਇੱਕ ਮਾਂ ਬੱਚੇ ਨੂੰ ਜੰਮਣ ਵੇਲੇ ਸਹਿੰਦੀ ਹੈ। ਤੁਸੀਂ ਵੀ ਇੰਜ ਹੀ ਮਨ ਦੇ ਬਾਲਕ ਨੂੰ ਜਨਮ ਦਿਓਗੇ। ਤੁਹਾਡਾ ਅਵਚੇਤਨ ਸੰਜਮ ਨੂੰ ਜਨਮ ਦੇਵੇਗਾ। ਸ਼ਰਾਬੀ ਬਣਨ ਦਾ ਕਾਰਨ।
ਸ਼ਰਾਬ ਦੀ ਆਦਤ ਦਾ ਅਸਲ ਕਾਰਨ ਨਾਪੱਖੀ ਅਤੇ ਵਿਨਾਸ਼ਕਾਰੀ ਵਿਚਾਰਧਾਰਾ ਹੈ। ਬੰਦਾ ਜਿਵੇਂ ਸੋਚਦਾ ਹੈ, ਉਵੇਂ ਹੀ ਬਣ ਜਾਂਦਾ ਹੈ। ਇੱਕ ਸ਼ਰਾਬੀ ਖੁਦ ਨੂੰ ਘਟੀਆ, ਅਯੋਗ, ਹਾਰਿਆ ਹੋਇਆ ਤੇ ਮਾਯੂਸ ਮਹਿਸੂਸ ਕਰਦਾ ਹੈ। ਵਧੇਰੇ ਕਰਕੇ ਇਹਦੇ ਨਾਲ ਉਸਦੇ ਅੰਦਰ ਇੱਕ ਦੁਸ਼ਮਣੀ ਦੀ ਭਾਵਨਾ ਵੀ ਪੈਦਾ ਹੁੰਦੀ ਹੈ। ਦਾਰੂ ਪੀਣ ਲਈ ਉਸ ਕੋਲ ਅਣਗਿਣਤ ਬਹਾਨੇ ਹਨ, ਪਰ ਇਸ ਦਾ ਇੱਕੋ ਇੱਕ ਕਾਰਨ ਉਸ ਦੀ ਸੋਚ ਹੈ। ਤਿੰਨ ਜਾਦੂਮਈ ਕਦਮ। ਪਹਿਲਾ ਕਦਮ, ਆਪਣੇ ਆਪ ਨੂੰ ਸਥਿਰ ਰੱਖੋ, ਮਨ ਨੂੰ ਸ਼ਾਂਤ ਰੱਖੋ, ਨੀਂਦ ਅਤੇ ਘੁੱਕੀ ਦੀ ਅਵਸਥਾ 'ਚ ਜਾਓ। ਇਸ ਆਰਾਮ, ਸ਼ਾਂਤੀ, ਸਹਿਜਤਾ ਦੀ ਪਹਿਲੀ ਅਵਸਥਾ 'ਚ ਤੁਸੀਂ ਦੂਜੇ ਕਦਮ ਦੀ ਤਿਆਰੀ ਕਰ ਰਹੇ ਹੋ। ਦੂਜਾ ਕਦਮ, ਇੱਕ ਛੋਟਾ ਜਿਹਾ ਫਿਕਰਾ ਚੁਣੋ ਜਿਸ ਨੂੰ ਆਸਾਨੀ ਨਾਲ ਆਪਣੀਆਂ ਯਾਦਾਂ 'ਚੋਂ ਸਥਾਪਿਤ ਕਰ ਸਕੋ। ਇਹਨੂੰ ਇੱਕ ਮਧੁਰ ਗੀਤ ਵਾਂਗ ਵਾਰ-ਵਾਰ ਦੁਹਰਾਓ। ਮਿਸਾਲ ਵਜੋਂ ਇਹ ਫਿਕਰਾ ਦੁਹਰਾਓ, ਸੰਜਮ ਅਤੇ ਮਾਨਸਿਕ ਸ਼ਾਂਤੀ ਹੁਣ ਮੇਰੇ 'ਚੋਂ ਹੈ ਤੇ ਮੈਂ ਇਸ ਦਾ ਧੰਨਵਾਦ ਕਰਦਾ ਹਾਂ। ਮਨ ਹੋਰ ਪਾਸੇ ਨਾ ਭਟਕੇ, ਇਸ ਲਈ ਉੱਚੀ-ਉੱਚੀ ਇਸ ਦਾ ਰਟਨ ਕਰੋ ਜਾਂ ਆਪਣੇ ਬੁੱਲ੍ਹਾਂ ਤੇ ਜੀਭ ਨਾਲ ਮੂੰਹ 'ਚੋਂ ਹੀ ਉਚਾਰਨ ਕਰੋ। ਇਸ ਨਾਲ ਇਹਨੂੰ ਅਚੇਤਨ ਮਨ ਤੱਕ ਪਹੁੰਚਣ 'ਚ ਆਸਾਨੀ ਰਹੇਗੀ। ਪੰਜ ਮਿੰਟਾਂ ਤੱਕ, ਕੁਝ ਵੱਧ ਸਮੇਂ ਤੱਕ ਇਸ ਫਿਕਰੇ ਨੂੰ ਦੁਹਰਾਓ, ਤੁਹਾਨੂੰ ਡੂੰਘੇਰੀ ਭਾਵਨਾਤਮਕ ਪ੍ਰਤੀਕਿਰਿਆ ਮਿਲੇਗੀ। ਤੀਜਾ ਕਦਮ, ਰਾਤ ਨੂੰ ਸੌਣ ਤੋਂ ਪਹਿਲਾਂ ਇਸ ਦਾ ਅਭਿਆਸ ਕਰੋ, ਜਿਵੇਂ ਜਰਮਨੀ ਦਾ ਲੇਖਕ ਜੋਹਨ ਵਾਨ ਗੋਇਥੇ ਕਰਿਆ ਕਰਦਾ ਸੀ। ਆਪਣੇ ਸਾਹਮਣੇ ਕਿਸੇ ਪਿਆਰੇ ਦੋਸਤ ਦੀ ਕਲਪਨਾ ਕਰੋ। ਤੁਹਾਡੀਆਂ ਅੱਖਾਂ ਬੰਦ ਹਨ, ਤੁਸੀਂ ਸਹਿਜ ਅਤੇ ਸ਼ਾਂਤ ਹਾਲਤ ਵਿੱਚ ਹੋ। ਕਲਪਨਾ ਕਰੋ ਕਿ ਤੁਹਾਡਾ ਮਿੱਤਰ ਸੱਚਮੁੱਚ ਤੁਹਾਡੇ ਸਾਹਮਣੇ ਖੜੋਤਾ ਹੈ, ਤੁਹਾਨੂੰ ਵਧਾਈ ਦੇ ਰਿਹਾ ਹੈ। ਤੁਸੀਂ ਉਸ ਦੀ ਮੁਸਕਾਨ ਤੱਕਦੇ ਹੋ, ਉਸ ਦੀ ਆਵਾਜ਼ ਸੁਣਦੇ ਹੋ, ਮਨ ਹੀ ਮਨ ਉਹਦਾ ਹੱਥ ਛੂੰਹਦੇ ਹੋ। ਤੁਹਾਡੇ ਲਈ ਇਹ ਸਾਰਾ ਕੁਝ ਹਕੀਕਤ ਤੇ ਸੰਜੀਵ ਵਾਂਗ ਹੈ। ਵਧਾਈ ਸ਼ਬਦ ਦਾ ਅਰਥ ਹੈ ਮੁਕੰਮਲ ਆਜ਼ਾਦੀ। ਇਸ ਲਫ਼ਜ਼ ਨੂੰ ਵਾਰ-ਵਾਰ ਸੁਣਦੇ ਰਹੋ ਜਦੋਂ ਤੱਕ ਕਿ ਤੁਹਾਨੂੰ ਅਵਚੇਤਨ ਦੀ ਪ੍ਰਤੀਕਿਰਿਆ ਨਾ ਮਿਲੇ ਜੋ ਤੁਹਾਨੂੰ ਤਸੱਲੀ ਦੇਵੇ। ਸਹਿਣਸ਼ੀਲਤਾ ਬਣਾਈ ਰੱਖੋ। ਜਦੋਂ ਵੀ ਡਰ ਤੁਹਾਡੇ ਮਨ ਦੇ ਦਰਵਾਜ਼ੇ ਤੇ ਦਸਤਕ ਦੇਵੇ ਜਾਂ ਚਿੰਤਾ, ਪਰੇਸ਼ਾਨੀ ਤੇ ਕਿਸੇ ਪ੍ਰਕਾਰ ਦਾ ਸ਼ੱਕ ਤੁਹਾਡੇ ਮਨ 'ਚ ਆਵੇ, ਤਾਂ ਆਪਣੀ ਨਜ਼ਰ ਸਥਿਰ ਰੱਖੋ, ਨਾਲ ਹੀ ਆਪਣਾ ਠਰਮਾ ਵੀ। ਆਪਣੇ ਅਚੇਤਨ ਮਨ ਦੀ ਅਨੰਤ ਸ਼ਕਤੀ ਬਾਰੇ ਸੋਚੋ। ਇਹ ਸਭ ਤੁਹਾਡੀ ਸੋਚ ਤੇ ਕਲਪਨਾ ਸ਼ਕਤੀ ਨਾਲ ਪੈਦਾ ਹੋ ਸਕਦਾ ਹੈ। ਅਜਿਹਾ ਕਰਨ ਨਾਲ ਤੁਹਾਡੇ ਅੰਦਰ ਸਵੈ ਭਰੋਸਾ, ਸ਼ਾਂਤੀ ਅਤੇ ਸਾਹਸ ਪੈਦਾ ਹੋਵੇਗਾ। ਇਸ ਨੂੰ ਓਨਾ ਚਿਰ ਕਾਇਮ ਰੱਖੋ ਜਿੰਨਾ ਚਿਰ ਰੌਸ਼ਨੀ ਨਾ ਹੋ ਜਾਵੇ ਤੇ ਹਨੇਰੇ ਦੇ ਪਰਛਾਵੇਂ ਗਾਇਬ ਨਾ ਹੋ ਜਾਣ। ਆਪਣੀ ਵਿਚਾਰ ਸ਼ਕਤੀ ਦੀ ਪੜਤਾਲ। ਸਮੱਸਿਆ ਦੇ ਅੰਦਰ ਹੀ ਹੱਲ ਲੁਕਿਆ ਹੁੰਦਾ ਹੈ। ਹਰ ਪ੍ਰਸ਼ਨ ਅੰਦਰ ਉੱਤਰ ਹੁੰਦਾ ਹੈ। ਜਦੋਂ ਵਿਸ਼ਵਾਸ ਤੇ ਹਿੰਮਤ ਨਾਲ ਇਸ ਦੀ ਤਲਾਸ਼ ਕੀਤੀ ਜਾਵੇ ਤਾਂ ਲੱਭ ਪੈਂਦਾ ਹੈ।
ਆਦਤ ਅਤੇ ਸੁਭਾਅ ਤੁਹਾਡੇ ਅਚੇਤਨ ਮਨ ਦਾ ਕਾਰਜ ਹੈ। ਤੁਹਾਡੇ ਜੀਵਨ 'ਚ ਆਦਤਾਂ ਜਿੰਨੀਆਂ ਤਾਕਤ ਨਾਲ ਧੌਂਸ ਜਮਾਉਂਦੀਆਂ ਹਨ, ਉਸ ਤੋਂ ਤੁਹਾਡੇ ਅਚੇਤਨ ਮਨ ਦੀ ਅਦਭੁਤ ਸ਼ਕਤੀ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ। ਤੁਸੀਂ ਆਪਣੇ ਅਚੇਤਨ ਮਨ ਰਾਹੀਂ ਆਪਣੀ ਆਦਤ ਕਿਵੇਂ ਬਣਾਉਂਦੇ ਹੋ? ਤੁਸੀਂ ਇੱਕ ਕਾਰਜ ਬਾਰ-ਬਾਰ ਦੁਹਰਾਉਂਦੇ ਹੋ, ਜਿੰਨਾ ਚਿਰ ਉਹ ਤੁਹਾਡੇ ਅਵਚੇਤਨ ਨਾਲ ਇੱਕ ਸੁੱਧ ਨਾ ਹੋ ਜਾਵੇ। ਤੈਰਾਕੀ, ਤੁਰਨਾ, ਗੱਡੀ ਚਲਾਉਣਾ ਆਦਿ ਲਈ ਸੁਚੇਤ ਯਤਨ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇਹ ਅਚੇਤਨ ਮਨ ਨਾਲ ਇੱਕ ਸੁਰ ਹੋ ਚੁੱਕੇ ਹਨ। ਤੁਹਾਡੇ ਕੋਲ ਚੋਣ ਕਰਨ ਦੀ ਆਜ਼ਾਦੀ ਹੈ। ਤੁਸੀਂ ਅੱਛੀ ਜਾਂ ਬੁਰੀ ਆਦਤ 'ਚੋਂ ਚੋਣ ਕਰ ਸਕਦੇ ਹੋ। ਪ੍ਰਾਰਥਨਾ ਕਰਨਾ ਇੱਕ ਚੰਗੀ ਆਦਤ ਹੈ। ਆਪਣੇ ਵਿਸ਼ਵਾਸ ਅਨੁਸਾਰ ਜਿਸ ਪ੍ਰਕਾਰ ਦੀ ਕਲਪਨਾ ਤੁਸੀਂ ਅਚੇਤਨ ਤੱਕ ਅਪਣਾਉਂਦੇ ਹੋ, ਤੁਹਾਡਾ ਅਚੇਤਨ ਉਸ ਨੂੰ ਸਾਕਾਰ ਕਰਦਾ ਹੈ। ਤੁਹਾਡੀ ਸਫਲਤਾ ਅਤੇ ਪ੍ਰਾਪਤੀ ਦੇ ਮਾਰਗ ਵਿੱਚ ਰੁਕਾਵਟ ਖੜ੍ਹੀ ਕਰਨ ਵਾਲਾ ਤੁਹਾਡਾ ਆਪਣਾ ਵਿਚਾਰ ਜਾਂ ਮਨ 'ਚ ਵਸੀ ਕਲਪਨਾ ਹੈ। ਜਦ ਤੁਹਾਡਾ ਧਿਆਨ ਭਟਕਦਾ ਹੈ, ਤਾਂ ਆਪਣੇ ਮੰਤਵ ਠਰਮੇ ਰਾਹੀਂ ਉਹਨੂੰ ਵਾਪਸ ਲਿਆਓ। ਅਜਿਹਾ ਕਰਨ ਨੂੰ ਆਪਣੀ ਆਦਤ ਬਣਾਓ। ਇਸੇ ਨੂੰ ਹੀ ਮਨ ਨੂੰ ਕੰਟਰੋਲ ਕਰਨਾ ਕਹਿੰਦੇ ਹਨ। ਤੁਹਾਡਾ ਚੇਤਨ ਮਨ ਕੈਮਰੇ ਵਾਂਗ ਹੈ ਅਤੇ ਤੁਹਾਡਾ ਅਚੇਤਨ ਮਨ ਇੱਕ ਪਲੇਟ ਸਕਰੀਨ ਵਾਂਗ, ਜਿਸ ਤੇ ਕਾਲਪਨਿਕ ਫੋਟੋ ਛਪ ਜਾਂਦੀ ਹੈ। ਡਰ ਦਾ ਵਿਚਾਰ ਕਿਸੇ ਵੀ ਵਿਅਕਤੀ ਦਾ ਬਦਨਸੀਬੀ ਵਾਂਗ ਪਿੱਛਾ ਕਰਦਾ ਹੈ। ਇਸ ਵਿਚਾਰ ਨਾਲੋਂ ਆਪਣੀ ਬਦਨਸੀਬੀ ਨੂੰ ਤੋੜੋ। ਜਿਸ ਵੀ ਕੰਮ ਦੀ ਸ਼ੁਰੂਆਤ ਕਰੋ, ਉਹ ਦੈਵੀ ਕਰਮ ਹੋ ਨਿਬੜੇਗਾ। ਚੰਗੇ ਅੰਤ ਦੀ ਕਲਪਨਾ ਕਰੋ ਅਤੇ ਵਿਸ਼ਵਾਸ ਨਾਲ ਇਸ ਨੂੰ ਬਣਾਈ ਰੱਖੋ। ਤੁਹਾਡੇ ਆਪਣੇ ਵਿਚਾਰਾਂ ਅਤੇ ਮਨ ਦੀ ਧਾਰਨਾ ਤੋਂ ਇਲਾਵਾ ਕੋਈ ਹੋਰ ਵਿਅਕਤੀ ਤੁਹਾਨੂੰ ਨੁਕਸਾਨ ਨਹੀਂ ਪਹੁੰਚਾ ਸਕਦਾ। ਆਪਣੇ ਆਪ ਨੂੰ ਆਪਣੇ ਮਕਸਦ ਨਾਲ ਮਿਲਾਓ, ਜੋ ਸ਼ਾਂਤੀ, ਸਹਿਜਤਾ ਅਤੇ ਖੁਸ਼ੀ ਹੈ। ਤੁਸੀਂ ਆਪਣੀ ਦੁਨੀਆ ਦੇ ਇੱਕੋ ਇੱਕ ਵਿਦਵਾਨ ਹੋ। ਵਧੇਰੇ ਸ਼ਰਾਬ ਪੀਣ ਦਾ ਅਰਥ ਹੈ ਹਾਲਾਤ ਤੋਂ ਭੱਜਣਾ। ਸ਼ਰਾਬੀ ਹੋਣ ਦਾ ਕਾਰਨ ਨਕਾਰਾਤਮਕ ਅਤੇ ਵਿਨਾਸ਼ਕਾਰੀ ਵਿਚਾਰ ਹਨ। ਇਹਦਾ ਇੱਕੋ ਇੱਕ ਇਲਾਜ ਆਜ਼ਾਦੀ, ਸੰਜਮ ਅਤੇ ਵਡਿੱਤਣ ਬਾਰੇ ਸੋਚਣਾ ਹੈ ਅਤੇ ਇਹਨਾਂ ਨੂੰ ਪ੍ਰਾਪਤ ਕਰਨ ਦੀ ਖੁਸ਼ੀ ਦੀ ਕਲਪਨਾ ਕਰਨਾ ਹੈ। ਕਈ ਬੰਦੇ ਸ਼ਰਾਬੀ ਹੀ ਬਣੇ ਰਹਿੰਦੇ ਹਨ ਕਿਉਂਕਿ ਉਹ ਸਵੀਕਾਰ ਹੀ ਨਹੀਂ ਕਰਦੇ ਕਿ ਉਹ ਸ਼ਰਾਬੀ ਹਨ। ਤੁਹਾਡੇ ਅਚੇਤਨ ਮਨ ਦਾ ਨਿਯਮ, ਜਿਸ ਨੇ ਤੁਹਾਨੂੰ ਬੰਨ੍ਹ ਰੱਖਿਆ ਸੀ ਤੇ ਤੁਹਾਡੀ ਕਾਰਜਸ਼ੈਲੀ ਦੀ ਆਜ਼ਾਦੀ ਨੂੰ ਰੋਕ ਰੱਖਿਆ ਸੀ, ਉਹੀ ਤੁਹਾਨੂੰ ਆਜ਼ਾਦੀ ਅਤੇ ਖੁਸ਼ੀ ਦੇਵੇਗਾ। ਇਹ ਤੁਹਾਡੇ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਇਸ ਦੀ ਵਰਤੋਂ ਕਿਵੇਂ ਕਰਦੇ ਹੋ। ਤੁਹਾਡੀ ਕਲਪਨਾ ਤੁਹਾਨੂੰ ਸ਼ਰਾਬ ਦੀ ਬੋਤਲ ਤੱਕ ਲੈ ਆਈ ਹੈ। ਹੁਣ ਇਸ ਨੂੰ ਆਜ਼ਾਦੀ ਵੱਲ ਲਿਜਾਣ ਦਿਓ। ਸ਼ਰਾਬੀ ਹੋਣ ਦਾ ਅਸਲ ਕਾਰਨ ਤੁਹਾਡੀ ਸੋਚ ਹੈ, ਕਿਉਂਕਿ ਜਿਹੋ ਜਿਹੇ ਮਨੁੱਖ ਦੇ ਵਿਚਾਰ ਹੁੰਦੇ ਹਨ, ਉਸੇ ਤਰ੍ਹਾਂ ਦਾ ਹੀ ਉਹ ਬਣ ਜਾਂਦਾ ਹੈ। ਜਦੋਂ ਤੁਹਾਡੇ ਮਨ ਦੇ ਬੂਹੇ ਤੇ ਡਰ ਦਸਤਕ ਦਿੰਦਾ ਹੈ, ਤਾਂ ਪ੍ਰਭੂ ਤੇ ਵਿਸ਼ਵਾਸ ਅਤੇ ਸਭ ਚੰਗੀਆਂ ਚੀਜ਼ਾਂ ਨੂੰ ਬੂਹਾ ਖੋਲ੍ਹਣ ਦਿਓ। ਅਧਿਆਇ ਸਮਾਪਤ। ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।